ਕਈ ਸਹੁਰਿਆਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਨੂੰਹ ਸਾਡੀ ਇੱਜ਼ਤ ਨਹੀਂ ਕਰਦੀ, ਸਾਡੀ ਸੇਵਾ ਨਹੀਂ ਕਰਦੀ। ਤਾਂ ਮੈਂ ਉਹਨਾਂ ਸਹੁਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਬਗਾਨੀ ਧੀ ਨਵੀਂ ਨਵੀਂ ਵਿਆਹ ਕੇ ਤੁਹਾਡੇ ਘਰ ਆਈ ਸੀ, ਤਾਂ ਕੀ ਤੁਸੀਂ ਉਹਨੂੰ ਮਾਪਿਆਂ ਵਰਗਾ ਪਿਆਰ ਦੇਣ ਦੀ ਕੋਸ਼ਿਸ਼ ਕੀਤੀ ਸੀ? ਕੀ ਤੁਸੀਂ ਉਹਨੂੰ ਟਾਈਮ ਦਿੱਤਾ ਸੀ ਕਿ ਉਹ ਹੌਲੀ ਹੌਲੀ ਤੁਹਾਡੇ ਅਕੋਰਡਿੰਗ, ਤੁਹਾਡੇ ਘਰ ਦੇ ਮਾਹੌਲ ਅਕੋਰਡਿੰਗ ਆਪਣੇ ਆਪ ਨੂੰ ਢਾਲ ਸਕੇ? ਕੀ ਤੁਸੀਂ ਕਦੇ ਉਹਦੇ ਕਿਸੇ ਕੰਮ ਦੀ ਪ੍ਰੇਜ਼ ਕੀਤੀ ਸੀ? ਆਪਣੀ ਧੀ ਵਾਂਗ ਉਹਦੀ ਕਦਰ ਕੀਤੀ ਸੀ? ਕੀ ਉਹਨੂੰ ਕਦੇ ਕੰਮ ਨਾ ਆਉਣ ਤੇ ਮਿਹਣਾ ਮਾਰਨ ਦੀ ਜਗ੍ਹਾ ਉਹਨੂੰ ਉਹ ਕੰਮ ਸਿਖਾਉਣ ਦੀ ਕੋਸ਼ਿਸ਼ ਕੀਤੀ ਸੀ? ਜੇ ਤੁਸੀਂ ਕੁਛ ਵੀ ਇਹੋ ਜਿਹਾ ਨਹੀਂ ਕੀਤਾ, ਤਾਂ ਫਿਰ ਤੁਹਾਨੂੰ ਉਮੀਦ ਕਿਉਂ ਤੇ ਕਿਸ ਚੀਜ਼ ਦੀ?